ਵਾਹ ਫਤਿਹ, ਵਾਹ ਫਤਿਹ।
ਰਾਏ ਜੀ, ਉਹਨਾਂ ਦੀ ਯਾਦ ਵਿੱਚ ਚੋਟੀ ਦਾ ਕਬੱਡੀ ਕੱਪ ਖੇਡਿਆ ਜਾਵੇਗਾ। ਸਰਪੰਚ ਦਰਸ਼ਵੀਰ ਢੁੱਡੀਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲੈ ਵੀ ਵੀਰਿਆ, ਪਈ ਹੋਈ ਕਬੱਡੀ ਤੇ ਕਰਦੇ ਵਿੱਕੀ ਸਿੰਘ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆਓ ਜੰਡ ਵਾਲੇ ਬਾਜੀ ਦਾ ਲਾਡਲਾ ਸਪੁੱਤਰ ਮੇਰੇ ਵੀਰੋ ਕਰਦਾ ਟਰਾਈ, ਲਾ ਪਾਉ ਜੱਫਾ ਜਾਂ ਨਹੀਂ? ਆਓ ਸਾਹਮਣੇ। ਓ ਬਾਈ, ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ। ਵਾਹ ਮੁੰਡਿਆ, ਨਹੀਂ ਓ ਰੀਸਾਂ ਕਿ ਇੱਕ
ਕਰਦੇ ਆ ਮੁੰਡੇ ਜੰਡ ਪਿੰਡ ਵਿੱਚ ਫਤਿਹ ਅਖਾੜੇ ਦੇ ਵਿੱਚ। ਫਤਿਹ ਦਾ ਹਰ ਇੱਕ ਜੱਫਾ ਹਰ ਲੋਪੋ ਕੈਨੇਡਾ, ਮਨੀ ਕੈਨੇਡਾ ਤੇ ਮਾਸਟਰ ਹਰਬੰਸ ਸਿੰਘ ਜੀਆਂ ਦਾ ਪੁੱਤਰ ਹੈ ਸਾਡਾ ਸੁੱਖਾ ਵੀਰ, ਉਹਨਾਂ ਵੱਲੋਂ 5-500 ਦਾ ਹੋਵੇਗਾ। ਲੈ ਵੀ ਫਤਿਹ ਸਿਆਂ, ਦਿਖਾ ਦੁਨੀਆ ਨੂੰ, ਦਿਖਾ ਦੁਨੀਆ ਨੂੰ ਵੀ ਆਹ ਬਾਜੀ ਜੰਡ ਦਾ ਪੁੱਤਰ ਹੈ। ਇੱਕ ਵਾਰੀ ਤਾੜੀ ਵੱਡੀ ਸਾਰੀ ਮਾਰ ਦਿਓ, ਵੱਡੀ ਸਾਰੀ ਮਾਰ ਦਿਓ। ਜਿੱਦਾਂ ਬਾਜੀ ਜੰਡ ਨੇ ਕਿਹਾ ਸੀ ਨਾ ਵੀ ਇਹਨੂੰ ਆ ਲੈਣ ਦਿਓ ਗਰਾਊਂਡ ਦੇ ਵਿੱਚ। ਰਾਏਕੋਟ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਬੂਟਾ ਛਾਪਾ ਜੀ, ਡਾਕਟਰ ਸ਼ਰਮਾ ਜੀ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲਓ ਪਈ ਹੋਈ ਫੇਰ ਕਬੱਡੀ।
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਕਬੱਡੀ ਦੇ ਮਹਾਨ ਲੇਖਕ ਸੁੱਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁੱਖੀ ਮਾਸਟਰ ਜੀ ਲੂਪੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਉਹ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰੋ ਗੱਲ।
ਫਤਿਹ, ਫਤਿਹ, ਫਤਿਹ।
ਵਾਹ ਫਤਿਹ, ਵਾਹ ਫਤਿਹ, ਵਾਹ ਫਤਿਹ।
ਹਿੰਮਤ ਯਾਰ ਬਣਾਈ, ਹਾਕਮ ਫਤਿਹ ਨਸੀਬ ਉਹਨਾਂ ਨੂੰ।